اج توں 28 ਸਾਲ ਪਹਿਲਾਂ اک ਆਸਮਾ ਨਾਮ ਦੀ ਕੁੜੀ ਦਾ ਸਲੀਮ ਨਾਮ ਦੇ ਮੁੰਡੇ ਨਾਲ ਵਿਆਹ ਹੋਇਆ। ਵਿਆਹ ਤੋਂ ਬਾਅਦ ਉਹ ਦੋਨੇ ਬੁਲੰਦਸ਼ਹਿਰ ਦੇ ਖੁਰਜਾ ਨਗਰ ਵਿੱਚ ਰਹਿਣ ਲੱਗੇ। ਸਲੀਮ ਕੋਈ ਖਾਸਾ ਕਮਾਉਂਦਾ ਨਹੀਂ ਸੀ, ਮਤਲਬ ਠੀਕ ਠਾਕ ਹੀ ਕਮਾਉਂਦਾ ਸੀ। ਮਤਲਬ ਜਾਂ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਲਓ ਵੀ ਉਹ اک ਲੇਬਰ ਦਾ ਕੰਮ ਕਰਦਾ ਸੀਗਾ ਹੋਟਲ ਦੇ ਵਿੱਚ। ਤੇ ਹੁਣ ਤੁਸੀਂ ਸੋਚੋ ਕਿ ਲੇਬਰ ਦੇ ਕੰਮ ਕਰਨ ਵਾਲੇ ਕੋਲ ਕਿੰਨੇ ਕੁ ਰੁਪਏ ਹੋਣਗੇ। ਪਰ ਜਿੰਨੇ ਰੁਪਏ ਹੁੰਦੇ ਸੀ, ਸਲੀਮ ਉਹ ਸਾਰੇ ਪੈਸੇ ਆਪਦੇ ਪਰਿਵਾਰ ਉੱਤੇ ਖਰਚ ਕਰ ਦਿੰਦਾ ਸੀ। ਜਿਸ ਘਰ ਦੇ ਕਮਰੇ ਵਿੱਚ ਸਲੀਮ ਰਹਿੰਦਾ ਸੀ, ਉੱਥੇ ਹੀ ਉਹਨਾਂ ਤੋਂ ਇਲਾਵਾ ਉਸ ਘਰ ਦੇ ਵਿੱਚ ਹੋਰ ਵੀ ਬਹੁਤ ਸਾਰੇ ਲੋਕ ਰਹਿੰਦੇ ਸੀ ਜਿਹੜੇ ਰੈਂਟ ਤੇ ਰਹਿੰਦੇ ਸੀ। ਉਹਨਾਂ ਵਿੱਚ اک ਅਦਨਾਨ ਨਾਮ ਦਾ ਬੰਦਾ ਵੀ ਆਪਣੇ ਟੱਬਰ ਨਾਲ ਉਸੇ ਘਰ ਦੇ ਕਮਰੇ ਵਿੱਚ ਰਹਿੰਦਾ ਸੀ। ਅਦਨਾਨ ਵਿਆਹਿਆ ਵਰਿਆ ਬੰਦਾ ਸੀਗਾ, ਉਹਦੀ ਵੀ ਘਰ ਵਾਲੀ ਸੀ, ਉਹ ਵੀ ਆਪਣੀ ਘਰ ਵਾਲੀ ਨਾਲ ਰਹਿੰਦਾ ਸੀ। ਅਦਨਾਨ ਵੀ ਕੋਈ ਖਾਸਾ ਕਮਾਉਂਦਾ ਨਹੀਂ ਸੀ, ਉਹ ਵੀ ਠੀਕ ਠਾਕ ਹੀ ਕਮਾਉਂਦਾ ਸੀ ਤੇ ਆਪਣਾ ਤੇ ਆਪਣੀ ਘਰ ਵਾਲੀ ਦਾ ਗੁਜ਼ਾਰਾ ਕਰਦਾ ਸੀ। ਜਿਹੜਾ ਅਦਨਾਨ ਸੀ, ਉਹਨੂੰ ਬਾਲੀਵੁੱਡ ਦੀਆਂ ਫਿਲਮਾਂ ਦੇਖਣ ਦਾ ਬਹੁਤ ਸ਼ੌਂਕ ਸੀ। ਉਹ ਜਿਹੜੀ ਵੀ ਫਿਲਮ ਦੇਖਦਾ, ਉਹਦੇ ਵਿੱਚ ਆਪਣੇ ਆਪ ਨੂੰ ਮੇਨ ਹੀਰੋ ਸਮਝ ਕੇ ਆਪਣੀ ਦਿਮਾਗ ਵਿੱਚ ਗੱਲਾਂ ਬਣਾਉਣੀਆਂ ਸ਼ੁਰੂ ਕਰ ਦਿੰਦਾ ਸੀ। ਹਾਲਾਂਕਿ ਕੋਈ ਵੱਡੀ ਗੱਲ ਨਹੀਂ ਹੈਗੀ, ਅੱਧੀ ਦੁਨੀਆ ਇਹ ਚੀਜ਼ ਕਰਦੀ ਆ, ਪਰ ਇਸ ਕੇਸ ਦੇ ਵਿੱਚ ਤੁਹਾਨੂੰ ਅੱਗੇ ਜਾ ਕੇ ਸਮਝ ਆਊਗਾ। ਪਰ ਜਿਹੜਾ ਸਲੀਮ ਸੀ, ਉਹ ਬਹੁਤ ਜ਼ਿਆਦਾ ਮਿਹਨਤ ਕਰਦਾ ਸੀ, ਆਪਣੀ ਘਰ ਵਾਲੀ ਨੂੰ ਕਾਫੀ ਜ਼ਿਆਦਾ ਪਿਆਰ ਕਰਦਾ ਸੀ। ਉਹ ਚਾਹੁੰਦਾ ਸੀ ਕਿ ਮੈਂ ਆਪਦੀ ਘਰ ਵਾਲੀ ਨੂੰ ਹਰ ਤਰੀਕੇ ਨਾਲ ਖੁਸ਼ ਰੱਖ ਸਕਾਂ, ਉਹਦਾ ਹਰ ਸ਼ੌਂਕ ਪੂਰਾ ਕਰ ਸਕਾਂ। ਪਰ ਉਸ ਦੇ ਉਲਟ ਜਿਹੜਾ ਅਦਨਾਨ ਸੀ, ਜਿਹਨੂੰ ਕਿ ਮੂਵੀ ਦੇਖਣ ਦਾ ਸ਼ੌਂਕ ਸੀ, ਉਹਨੂੰ ਆਪਣੀ ਘਰ ਵਾਲੀ ਨਾਲ ਕੋਈ ਇੰਨਾ ਖਾਸ ਲਗਾਵ ਨਹੀਂ ਹੈਗਾ ਸੀ। ਪਰ ਇਸ ਦੇ ਉਲਟ ਜਦੋਂ ਸਲੀਮ ਆਪਣੇ ਘਰ ਤੋਂ ਕੰਮ ਚਲਾ ਜਾਂਦਾ, ਤਾਂ ਅਦਨਾਨ ਸਲੀਮ ਦੀ ਘਰ ਵਾਲੀ ਤੇ ਨਜ਼ਰ ਰੱਖਣ ਲੱਗ ਗਿਆ। ਅਦਨਾਨ ਨੂੰ ਸਲੀਮ ਦੀ ਘਰ ਵਾਲੀ ਬਹੁਤ ਜ਼ਿਆਦਾ ਪਸੰਦ ਆ ਗਈ। ਇਸ ਤੋਂ ਬਾਅਦ ਅਦਨਾਨ ਆਸਮਾ ਦੇ ਅੱਗੇ ਪਿੱਛੇ ਘੁੰਮਣ ਲੱਗ ਗਿਆ ਤੇ ਆਸਮਾ ਵੀ ਅਦਨਾਨ ਨੂੰ ਨੋਟਿਸ ਕਰਨ ਲੱਗ ਗਈ ਸੀ। ਜੇ ਸਿੱਧਾ ਕਹੀਏ ਤਾਂ ਆਸਮਾ ਵੀ ਅਦਨਾਨ ਨੂੰ ਪਸੰਦ ਕਰਨ ਲੱਗ ਗਈ ਸੀ। ਸਲੀਮ ਦੇ ਕੰਮ ਤੇ ਜਾਣ ਤੋਂ ਬਾਅਦ ਆਸਮਾ ਅਦਨਾਨ ਸਾਰਾ ਦਿਨ ਇੱਕ ਦੂਜੇ ਨਾਲ ਇਕੱਠੇ ਸਮਾਂ ਗੁਜ਼ਾਰਦੇ। ਪਰ ਇਹ ਚੀਜ਼ ਕੁਝ ਦਿਨਾਂ ਬਾਅਦ ਸਲੀਮ ਨੇ ਨੋਟਿਸ ਕਰ ਲਈਆਂ ਸੀ। ਇਹ ਸਭ ਕੁਝ ਜਾਣਨ ਤੋਂ ਬਾਅਦ ਸਲੀਮ ਨੇ ਚੁੱਪਚਾਪ ਉਹ ਜਗ੍ਹਾ ਛੱਡ ਦਿੱਤੀ ਤੇ ਦੂਰ ਕਿਸੇ ਹੋਰ ਜਗ੍ਹਾ ਤੇ ਰਹਿਣ ਲੱਗਿਆ। ਸਲੀਮ ਨੂੰ ਲੱਗਿਆ ਕਿ ਜੇ ਦੋਨੇ ਇੱਕ ਦੂਜੇ ਨੂੰ ਮਿਲ ਹੀ ਨਹੀਂ ਸਕੇ ਤਾਂ ਥੋੜ੍ਹੇ ਦਿਨਾਂ ਵਿੱਚ ਇੱਕ ਦੂਜੇ ਨੂੰ ਭੁੱਲ ਜਾਣਗੇ। ਪਰ ਉਹਨੂੰ ਨਹੀਂ ਪਤਾ ਸੀ ਕਿ ਉਹ ਇੱਥੇ ਕਿੰਨੀ ਵੱਡੀ ਗਲਤੀ ਕਰ ਰਿਹਾ। ਅਦਨਾਨ ਤੇ ਆਸਮਾ ਨੇ ਮਿਲਣਾ ਬੰਦ ਨਹੀਂ ਕੀਤਾ, ਬਲਕਿ ਉਹ ਤਾਂ ਹੁਣ ਪਹਿਲਾਂ ਨਾਲੋਂ ਵੀ ਜ਼ਿਆਦਾ ਇੱਕ ਦੂਜੇ ਦੇ ਨੇੜੇ ਆ ਗਏ ਸੀ। ਅਦਨਾਨ ਤੇ ਆਸਮਾ ਨੇ ਮਿਲਣ ਲਈ ਇੱਕ ਕਬਰਿਸਤਾਨ ਚੁਣਿਆ, ਕਿਉਂਕਿ ਕਬਰਿਸਤਾਨ ਵਿੱਚ ਕੋਈ ਆਉਂਦਾ ਜਾਂਦਾ ਨਹੀਂ ਸੀ, ਤਾਂ ਇਹ ਉਹਨਾਂ ਦੇ ਮਿਲਣ ਲਈ ਕਾਫੀ ਸੁਰੱਖਿਅਤ ਜਗ੍ਹਾ ਸੀ। ਇਸ ਤੋਂ ਇਲਾਵਾ ਅਦਨਾਨ ਨੇ ਆਸਮਾ ਨਾਲ ਗੱਲ ਕਰਨ ਵਾਸਤੇ ਇਸ ਨੂੰ ਇੱਕ ਕੀਪੈਡ ਫੋਨ ਲੈ ਕੇ ਦੇ ਤਾ, ਪਰ ਇਸ ਫੋਨ ਵਿੱਚ ਆਵਾਜ਼ ਸਹੀ ਨਹੀਂ ਆਉਂਦੀ ਸੀ, ਜਿਸ ਤੋਂ ਬਾਅਦ ਅਦਨਾਨ ਨੇ ਪਤਾ ਨਹੀਂ ਕਿੱਥੋਂ ਕੀ ਕਰਕੇ ਆਸਮਾ ਨੂੰ ਇੱਕ 10,000 ਦਾ ਟੱਚ ਫੋਨ ਗਿਫਟ ਕਰਤਾ। ਹਾਲਾਂਕਿ ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਕਿ ਅਦਨਾਨ ਕੋਈ ਬਹੁਤਾ ਕਮਾਉਂਦਾ ਨਹੀਂ ਸੀ, ਹਾਲਾਂਕਿ ਉਹ ਤਾਂ ਬਿਲਕੁਲ ਕੰਮ ਵੀ ਨਹੀਂ ਕਰਦਾ ਸੀ, ਉਹਨਾਂ ਦੇ ਘਰੇ ਰੋਟੀ ਵੀ ਬਹੁਤ ਮੁਸ਼ਕਲ ਨਾਲ ਪੱਕਦੀ ਸੀ, ਇੰਨਾ ਗਰੀਬ ਸੀ। ਪਰ ਫਿਰ ਵੀ ਉਹਨੇ ਆਪਣੀ ਹੀਰੋਗਿਰੀ ਦਿਖਾਉਣ ਵਾਸਤੇ ਆਸਮਾ ਨੂੰ ਕਿਤੋਂ ਪੈਸੇ ਇਕੱਠੇ ਕਰਕੇ ਫੋਨ ਲੈ ਕੇ ਦੇ ਤਾ।
ਫਿਰ ਉਹੀ ਗੱਲ ਕਿ ਉਹ ਫਿਲਮੀ ਦੁਨੀਆ ਵਿੱਚ ਆਪਣੇ ਆਪ ਨੂੰ ਹਮੇਸ਼ਾ ਇਮੈਜੀਨੇਟ ਕਰਦਾ ਰਹਿੰਦਾ ਸੀ, ਜਿਸ ਦੇ ਚਲਦੇ ਉਹਨੇ ਐਸਮਾ ਨੂੰ ਇਹ ਫੋਨ ਲੈ ਕੇ ਦਿੱਤਾ। ਆਸਮਾ ਨੂੰ ਅਦਨਾਨ ਤੋਂ ਮਹਿੰਗੇ-ਮਹਿੰਗੇ ਤੋਹਫ਼ੇ ਮਿਲਣ ਲੱਗੇ। ਆਸਮਾ ਲਈ ਹੁਣ ਉਹਦਾ ਘਰ ਵਾਲਾ ਸਲੀਮ ਬਿਲਕੁਲ ਵੀ ਮਾਇਨੇ ਨਹੀਂ ਰੱਖ ਰਿਹਾ ਸੀ। ਉਹਨੂੰ ਸਿਰਫ ਮਹਿੰਗੇ-ਮਹਿੰਗੇ ਤੋਹਫ਼ਿਆਂ ਤੋਂ ਮਤਲਬ ਸੀ। ਹਾਲਾਂਕਿ ਦੂਜੇ ਸਾਈਡ ਸਲੀਮ ਦਿਨ ਰਾਤ ਮਿਹਨਤ ਕਰਦਾ ਕਿ ਮੈਂ ਕਿਵੇਂ ਨਾ ਕਿਵੇਂ ਆਪਣੀ ਘਰ ਵਾਲੀ ਨੂੰ ਖੁਸ਼ ਰੱਖ ਸਕਾਂ, ਆਪਣਾ ਘਰ ਚਲਾ ਸਕਾਂ, ਪਰ ਆਸਮਾ ਨੂੰ ਇਹ ਚੀਜ਼ ਤੋਂ ਕੋਈ ਮਤਲਬ ਨਹੀਂ ਸੀ। ਆਸਮਾ ਤੇ ਅਦਨਾਨ ਦੇ ਵਿਚਾਲੇ ਸਿਰਫ ਉਹਨਾਂ ਦੋਨਾਂ ਦੇ ਪਾਰਟਨਰ ਦਾ ਨੁਕਸਾਨ ਹੋ ਰਿਹਾ ਸੀ। ਉਹਨਾਂ ਦੋਨਾਂ ਦੇ ਪਾਰਟਨਰ ਇਸ ਚੀਜ਼ ਵਿੱਚ ਪੀਸ ਰਹੇ ਸੀ। ਸਲੀਮ ਨੂੰ ਇਹ ਗੱਲ ਪਤਾ ਲੱਗ ਚੁੱਕੀ ਸੀ ਕਿ ਆਸਮਾ ਹੁਣ ਅਦਨਾਨ ਨਾਲ ਪਹਿਲਾਂ ਨਾਲੋਂ ਵੀ ਜ਼ਿਆਦਾ ਗੱਲ ਕਰਦੀ ਆ, ਪਹਿਲਾਂ ਨਾਲੋਂ ਵੀ ਜ਼ਿਆਦਾ ਉਸ ਨਾਲ ਮਿਲਣ ਜਾਂਦੀ ਆ। ਫਿਰ ਉਹਨੇ ਕਈ ਪੈਂਤਰੇ ਅਪਣਾਏ ਕਿ ਸ਼ਾਇਦ ਆਸਮਾ ਨੂੰ ਇਹ ਗੱਲ ਸਮਝ ਆ ਜਾਵੇ ਕਿ ਇਹ ਜੋ ਕਰ ਰਹੀ ਆ, ਇਹ ਗਲਤ ਆ, ਪਰ ਉਹ ਇਹ ਕਰਨ ਵਿੱਚ ਨਾਕਾਮਯਾਬ ਰਿਹਾ, ਜਿਸ ਤੋਂ ਬਾਅਦ ਸਲੀਮ ਬਿਲਕੁਲ ਹਾਰ ਮੰਨ ਚੁੱਕਿਆ ਸੀ। ਤੇ ਦੂਜੀ ਸਾਈਡ ਆਸਮਾ ਤੇ ਅਦਨਾਨ ਇੱਕ ਦੂਜੇ ਦਾ ਪਿੱਛਾ ਨਹੀਂ ਛੱਡ ਰਹੇ ਸੀ। ਆਸਮਾ ਇਹ ਗੱਲ ਤੋਂ ਬਿਲਕੁਲ ਅਣਜਾਣ ਸੀ ਕਿ ਉਹ ਸਿਰਫ ਉਦੋਂ ਤੱਕ ਅਦਨਾਨ ਲਈ ਖਾਸ ਆ, ਜਦੋਂ ਤੱਕ ਉਹ ਉਸ ਦੀ ਸੋਚੀ ਹੋਈ ਫਿਲਮ ਦੀ ਇੱਕ ਹੀਰੋਇਨ ਆ। ਕੁਝ ਸਮਾਂ ਬੀਤਦਾ ਤੇ ਫਿਰ ਅਜਿਹਾ ਟਾਈਮ ਆਉਂਦਾ ਕਿ ਆਸਮਾ ਤੇ ਅਦਨਾਨ ਵਿੱਚ ਗਲਤ ਫਹਿਮੀਆਂ ਸ਼ੁਰੂ ਹੋ ਜਾਂਦੀਆਂ ਨੇ। ਅਦਨਾਨ ਹਮੇਸ਼ਾ ਆਸਮਾ ਨੂੰ ਫੋਨ ਕਰਦਾ ਸੀ, ਪਰ ਹੁਣ ਕੁਝ ਦਿਨਾਂ ਤੋਂ ਅਦਨਾਨ ਇਹ ਗੱਲ ਦੇਖ ਰਿਹਾ ਸੀ ਕਿ ਉਹ ਜਦੋਂ ਵੀ ਆਸਮਾ ਨੂੰ ਫੋਨ ਕਰਦਾ, ਜਾਂ ਤਾਂ ਆਸਮਾ ਦਾ ਫੋਨ ਬਿਜ਼ੀ ਹੁੰਦਾ ਜਾਂ ਫਿਰ ਉਹ ਫੋਨ ਚੱਕਦੀ ਨਹੀਂ ਸੀ। ਅਦਨਾਨ ਦੇ ਦਿਮਾਗ ਵਿੱਚ ਖਿਆਲ ਆਉਣ ਲੱਗੇ ਕਿ ਕਿਤੇ ਆਸਮਾ ਮੇਰੇ ਨਾਲ ਧੋਖਾ ਤਾਂ ਨਹੀਂ ਕਰ ਰਹੀ। ਉਹ ਸੋਚਦਾ ਕਿ ਮੈਂ ਇਹਨੂੰ ਇੰਨੇ ਮਹਿੰਗੇ ਮਹਿੰਗੇ ਗਿਫਟ ਲੈ ਕੇ ਦਿੱਤੇ, ਕਿਤੇ ਇਹ ਕਿਸੇ ਹੋਰ ਨਾਲ ਗੱਲਾਂ ਤਾਂ ਨਹੀਂ ਕਰਦੀ। ਜਿਵੇਂ ਇਹਨੇ ਮੇਰੇ ਵਾਸਤੇ ਆਪਣੇ ਘਰ ਵਾਲੇ ਨੂੰ ਧੋਖਾ ਦਿੱਤਾ, ਇਹ ਕਿਸੇ ਹੋਰ ਲਈ ਮੈਨੂੰ ਤਾਂ ਨਹੀਂ ਧੋਖਾ ਦੇ ਰਹੀ। ਅਦਨਾਨ ਇਹ ਗੱਲਾਂ ਸੋਚ-ਸੋਚ ਕੇ ਪਾਗਲ ਹੋ ਰਿਹਾ ਸੀ। ਹੁਣ ਜਦੋਂ ਵੀ ਉਹ ਦੋਨੇ ਫੋਨ ਤੇ ਗੱਲਾਂ ਕਰਦੇ ਤਾਂ ਉਹਨਾਂ ਵਿੱਚੋਂ ਸਿਰਫ ਝਗੜੇ ਹੁੰਦੇ। ਅਦਨਾਨ ਦਾ ਇਹ ਸਭ ਚੀਜ਼ਾਂ ਤੋਂ ਦਿਮਾਗ ਖਰਾਬ ਹੋਣ ਲੱਗ ਗਿਆ ਸੀ, ਜਿਸ ਤੋਂ ਬਾਅਦ ਅਦਨਾਨ ਨੇ ਸੋਚਿਆ ਕਿ ਮੈਂ ਐਸਮਾ ਨੂੰ ਸਬਕ ਸਿਖਾ ਕੇ ਹਟੂੰਗਾ। ਰਿਪੋਰਟਡਲੀ 11 ਜੂਨ 2015 ਨੂੰ ਸਵੇਰ ਦੇ ਟਾਈਮ ਅਦਨਾਨ ਨੇ ਆਸਮਾ ਨੂੰ ਉਸੇ ਕਬਰਸਤਾਨ ਵਿੱਚ ਮਿਲਣ ਲਈ ਬੁਲਾਇਆ। ਸੁਬਹ ਇਸ ਲਈ ਬੁਲਾਇਆ ਕਿ ਤੜਕੇ ਤੜਕੇ ਕਬਰਸਤਾਨ ਵਿੱਚ ਕੋਈ ਨਹੀਂ ਆਉਂਦਾ। ਖੈਰ, ਆਸਮਾ ਉੱਥੇ ਜਾਂਦੀ ਆ ਜਿੱਥੇ ਉਹ ਅਕਸਰ ਮਿਲਦੇ ਸੀ। ਆਸਮਾ ਕੁਝ ਸੋਚੇ ਸਮਝੇ ਬਿਨਾਂ ਅਦਨਾਨ ਨੂੰ ਮਿਲਣ ਚਲੀ ਜਾਂਦੀ ਆ। ਆਸਮਾ ਦੇ ਕਬਰਸਤਾਨ ਵਿੱਚ ਆਉਂਦੇ ਹੀ ਅਦਨਾਨ ਸਭ ਤੋਂ ਪਹਿਲਾਂ ਐਸਮਾ ਦਾ ਫੋਨ ਫੜਦਾ ਤੇ ਉਹਦਾ ਫੋਨ ਚੈੱਕ ਕਰਦਾ, ਜਿਸ ਵਿੱਚ ਅਦਨਾਨ ਦੇਖਦਾ ਕਿ ਉਸ ਦੇ ਤੇ ਸਲੀਮ ਦੇ ਨੰਬਰ ਤੋਂ ਬਿਨਾਂ ਵੀ ਆਸਮਾ ਦੇ ਫੋਨ ਵਿੱਚ ਤਿੰਨ ਚਾਰ ਹੋਰ ਮੁੰਡਿਆਂ ਦੇ ਨੰਬਰ ਸੀ, ਜਿਨ੍ਹਾਂ ਨਾਲ ਆਸਮਾ ਗੱਲ ਕਰਦੀ ਸੀ। ਇਹ ਸਭ ਦੇਖਦੇ ਹੀ ਅਦਨਾਨ ਦਾ ਦਿਮਾਗ ਖਰਾਬ ਹੋ ਗਿਆ। ਉਸ ਨੇ ਸੋਚਿਆ ਕਿ ਜਿਸ ਉੱਪਰ ਉਹਨੇ ਆਪਣਾ ਇੰਨਾ ਟਾਈਮ ਤੇ ਪੈਸੇ ਖਰਾਬ ਕੀਤੇ, ਉਸ ਦੇ ਪਿਆਰ ਨੇ ਹੀ ਉਸ ਨੂੰ ਧੋਖਾ ਦੇ ਤਾ, ਜਿਸ ਤੋਂ ਬਾਅਦ ਉਸ ਨੇ ਆਸਮਾ ਦੀ ਗੱਲ ਸੁਣੇ ਬਿਨਾਂ ਹੀ ਆਪਣੀ ਜੇਬ ਚੋਂ ਚਾਕੂ ਕੱਢਿਆ ਤੇ ਐਸਮਾ ਦੀ ਗਰਦਨ ਉੱਤੇ ਫੇਰ ਦਿੱਤਾ ਤੇ ਉੱਥੇ ਹੀ ਕਬਰਸਤਾਨ ਵਿੱਚ ਆਸਮਾ ਦੀ ਮੌਤ ਹੋ ਗਈ। ਅਦਨਾਨ ਆਸਮਾ ਦਾ ਮਰਡਰ ਕਰਕੇ ਚੁੱਪਚਾਪ ਉੱਥੋਂ ਚਲਾ ਜਾਂਦਾ ਹੈ, ਕਿਉਂਕਿ ਕਬਰਸਤਾਨ ਵਿੱਚ ਉਹਨੂੰ ਕਿਸੇ ਨੇ ਵੀ ਨਹੀਂ ਦੇਖਿਆ ਸੀ। ਇਸ ਤੋਂ ਬਾਅਦ ਸਾਰਾ ਦਿਨ ਆਸਮਾ ਕਬਰਸਤਾਨ ਵਿੱਚ ਪਈ ਰਹਿੰਦੀ ਆ, ਉਹਨੂੰ ਕੋਈ ਵੀ ਨੋਟਿਸ ਨਹੀਂ ਕਰਦਾ, ਕਿਉਂਕਿ ਕਬਰਸਤਾਨ ਵਿੱਚ ਕੋਈ ਆਉਂਦਾ ਹੀ ਨਹੀਂ ਸੀ ਤੇ ਆਖਿਰ ਕੋਈ ਕਬਰਸਤਾਨ ਵਿੱਚ ਕਿਉਂ ਹੋਊਗਾ? ਪਰ ਫਿਰ ਅਚਾਨਕ ਸ਼ਾਮ ਦੇ ਟਾਈਮ ਕੁਝ ਲੋਕ ਉੱਥੇ ਆਉਂਦੇ ਨੇ ਤੇ ਐਸਮਾ ਦੀ ਦੇਖ ਕੇ ਪੁਲਿਸ ਨੂੰ ਇਨਫਾਰਮ ਕਰਦੇ ਨੇ। ਕੁਝ ਟਾਈਮ ਬਾਅਦ ਪੁਲਿਸ ਉੱਥੇ ਆਉਂਦੀ ਆ ਤੇ ਦੇਖਦੀ ਹੈ ਕਿ ਇਹ ਇੱਕ ਮਰਡਰ ਆ। ਤੇ ਦੂਜੀ ਸਾਈਡ ਜਦੋਂ ਸਲੀਮ ਸ਼ਾਮ ਨੂੰ ਆਪਣੇ ਘਰ ਵਾਪਸ ਆਉਂਦਾ ਤਾਂ ਉਸ ਨੂੰ ਆਪਣੀ ਘਰ ਵਾਲੀ ਕਿਤੇ ਵੀ ਨਹੀਂ ਦਿਖਦੀ। ਇਸ ਤੋਂ ਬਾਅਦ ਸਲੀਮ ਕਾਫੀ ਜਗ੍ਹਾ ਤੇ ਪੂਛ-ਗੁੱਛ ਵੀ ਕਰਦਾ, ਪਰ ਜਦੋਂ ਉਹਨੂੰ ਐਸਮਾ ਬਾਰੇ ਕੋਈ ਵੀ ਪਤਾ ਨਹੀਂ ਲੱਗਦਾ ਤਾਂ ਉਹ ਪੁਲਿਸ ਨੂੰ ਇਨਫਾਰਮ ਕਰਦਾ ਕਿ ਉਸ ਦੀ ਘਰ ਵਾਲੀ ਗਾਇਬ ਆ। ਇਸ ਤੋਂ ਬਾਅਦ ਪੁਲਿਸ ਵਾਲੇ ਸਲੀਮ ਤੋਂ ਪੁੱਛਗਿੱਛ ਕਰਦੇ ਨੇ ਤਾਂ ਪੁਲਿਸ ਵਾਲਿਆਂ ਨੂੰ ਕਲੀਅਰ ਹੋ ਜਾਂਦਾ ਕਿ ਜੋ ਉਹਨਾਂ ਨੂੰ ਤੜਕੇ ਮਿਲੀ ਹੈ, ਉਹ ਸਲੀਮ ਦੀ ਘਰ ਵਾਲੀ ਐਸਮਾ ਦੀ ਹੀ ਆ। ਆਪਣੀ ਘਰ ਵਾਲੀ ਬਾਰੇ ਏਦਾਂ ਸੁਣ ਕੇ ਸਲੀਮ ਪੁਲਿਸ ਨੂੰ ਆਸਮਾ ਤੇ ਅਦਨਾਨ ਬਾਰੇ ਸਭ ਕੁਝ ਦੱਸ ਦਿੰਦਾ, ਜਿਸ ਤੋਂ ਬਾਅਦ ਪੁਲਿਸ ਵਾਲੇ ਅਦਨਾਨ ਦੇ ਘਰ ਜਾਂਦੇ ਆ ਤੇ ਉੱਥੇ ਉਹਨਾਂ ਨੂੰ ਉਹ ਵੈਪਨ ਵੀ ਮਿਲ ਜਾਂਦਾ ਜਿਸ ਨਾਲ ਅਦਨਾਨ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਸ ਦੇ ਥਰੂ ਪੁਲਿਸ ਅਦਨਾਨ ਨੂੰ ਅਰੈਸਟ ਕਰ ਲੈਂਦੀ ਆ। ਪਰ ਇੱਥੇ ਅਜੀਬ ਗੱਲ ਇਹ ਨਿਕਲ ਕੇ ਆਉਂਦੀ ਆ ਕਿ ਐਸਮਾ ਨੂੰ ਮਾਰਨ ਤੋਂ ਬਾਅਦ ਵੀ ਅਦਨਾਨ ਨੂੰ ਬਿਲਕੁਲ ਵੀ ਪਛਤਾਵਾ ਨਹੀਂ ਸੀ। ਇੱਕ ਇੰਟਰਵਿਊ ਦੇ ਵਿੱਚ ਉਹਨੇ ਕਿਹਾ ਕਿ ਉਹਨੇ ਮੈਨੂੰ ਧੋਖਾ ਦਿੱਤਾ, ਤਾਂ ਕਰਕੇ ਮੈਂ ਉਹਦਾ ਮਰਡਰ ਕਰ ਦਿੱਤਾ। ਜੇ ਪਿਆਰ 'ਚ ਧੋਖਾ ਮਿਲੂਗਾ ਤਾਂ ਉਹਦੀ ਸਿਰਫ ਇੱਕੋ ਹੀ ਸਜ਼ਾ ਤੇ ਉਹ ਹੈ। ਇਸ ਤੋਂ ਇਲਾਵਾ ਉਹਨੇ ਕਿਹਾ, ਜੇ ਕਿਸੇ ਪੁਲਿਸ ਵਾਲੇ ਨੇ ਮੇਰੇ ਪਰਿਵਾਰ ਨੂੰ ਤੰਗ ਕੀਤਾ ਤਾਂ ਮੈਂ ਉਸ ਨੂੰ ਵੀ ਨਹੀਂ ਬਖਸ਼ੂੰਗਾ, ਮੈਂ ਤੁਹਾਨੂੰ ਅੱਗੇ ਲਗਾ ਦੂੰਗਾ, ਤੁਸੀਂ ਦੇਖ ਲਿਓ। ਛੋਟੀ ਜਿਹੀ ਕਲਿੱਪ। ਇਸ ਤੋਂ ਇਲਾਵਾ ਉਹਨੇ ਇਹ ਵੀ ਕਿਹਾ ਕਿ ਜੇ ਉਹਦਾ ਕੋਈ ਦੋਸਤ ਵੀ ਇਦਾਂ ਕਰਦਾ ਤਾਂ ਇਹ ਉਹਨੂੰ ਵੀ ਇਦਾਂ ਹੀ ਮਾਰ ਦਿੰਦਾ। ਇੰਟਰਵਿਊ ਵਿੱਚ ਅਦਨਾਨ ਦੱਸਦਾ ਕਿ ਉਹ ਸੰਜੇ ਦੱਤ ਦਾ ਬਹੁਤ ਵੱਡਾ ਫੈਨ ਆ। ਉਹਨੇ ਇਹ ਸਭ ਕੁਝ ਸੰਜੇ ਦੱਤ ਦੀ ਮੂਵੀ ਖਲਨਾਇਕ ਤੋਂ ਇਨਸਪਾਇਰ ਹੋ ਕੇ ਕੀਤਾ ਸੀ। ਉਹ ਆਪਣਾ ਨਾਮ ਵੀ ਸੰਜੇ ਦੱਤ ਦੀ ਮੂਵੀ ਖਲਨਾਇਕ ਦਾ ਮੇਨ ਕਰੈਕਟਰ ਬੱਲੂ ਬਲਰਾਮ ਦੱਸ ਰਿਹਾ ਸੀ। ਉਹ ਇਹ ਮੂਵੀ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਸੀ ਕਿ ਉਹਨੇ ਆਪਣੇ ਬਾਲ ਤੇ ਹੁਲੀਆ ਵੀ ਬੱਲੂ ਬਲਰਾਮ ਵਰਗਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਪਰ ਬੱਲੂ ਬਲਰਾਮ ਨੇ ਆਪਣੀ ਮੂਵੀ ਵਿੱਚ ਆਪਣੇ ਪਿਆਰ ਲਈ ਸੈਕਰੀਫਾਈਸ ਕੀਤਾ ਸੀ, ਪਰ ਅਦਨਾਨ ਨੇ ਤਾਂ ਆਪਣੇ ਪਿਆਰ ਨੂੰ ਹੀ ਖਤਮ ਕਰਤਾ।
नाम है तेरा?
बल्लू।
बल्लू?
हाँ।
क्यों हत्या की, क्या मामला था?
क्यों हत्या करी? मोहब्बत में धोखा दे दिया।
अच्छा।
और धोखे देने की सजा एक ही है, सिर्फ मौत।
अच्छा।
2.5 साल की कमाई खाई मेरी पूरी और दूसरे यार से फंस गई।
हाँ।
मोहब्बत में धोखा दे दिया। अच्छा। बर्दाश्त नहीं हुई अपने को।
कौन सी फिल्म देख के करा ये कांड?
बल्लू, संजय दत्त, फैन हूँ संजय दत्त का सर मैं। हाँ। और?
हाँ, बिल्लू सांडा कहाँ है इस वक्त?
बिल्लू सांडा तो मर गया, एनकाउंटर कर दिया उसका।
अच्छा।
और क्या, मेरा क्या एनकाउंटर कोई होगा भाई? एक मर्डर करा है मैंने तो, 10 मर्डर कोई करे, जब 10 मर्डर करूंगा तो मेरा भी एनकाउंटर हो जाएगा, खत्म बात। इससे क्या बात है?
तो मोहब्बत में धोखा दिया तुमने, मार दिया?
और क्या, मोहब्बत में धोखा देवे या दोस्ती में धोखा देवे, मैं तो उसे भी मार दूंगा, दोस्त को भी मार दूंगा।
अच्छा।
और क्या।
क्या बनना है आगे चल के, क्या करना है?
क्या बनना आगे चल के? ये तो सजा काटने के बाद में पता लगेगी क्या बनना आगे जाके, अच्छा बनना है या बुरा बनना।
ਇਹ ਸਭ ਚੀਜ਼ਾਂ ਦੇਖ ਕੇ ਇਹ ਗੱਲ ਤਾਂ ਆਪਾਂ ਨੂੰ ਵੀ ਪਤਾ ਲੱਗਦੀ ਹੈ ਕਿ ਕਿਤੇ ਨਾ ਕਿਤੇ ਉਹਦੇ ਦਿਮਾਗ ਦੇ ਵਿੱਚ ਕੋਈ ਨਾ ਕੋਈ ਸਾਈਕੋਪਨ ਜ਼ਰੂਰ ਹੈਗਾ, ਪਰ ਸਾਰੇ ਸਬੂਤ ਉਹਦੀ ਤਰਫ ਬੋਲਦੇ ਨੇ ਤੇ ਪੁਲਿਸ ਨੇ ਉਹਨੂੰ ਅਰੈਸਟ ਕਰ ਲਿਆ ਤੇ ਸ਼ਾਇਦ ਬਹੁਤ ਜਲਦੀ ਉਹਨੂੰ ਸਜ਼ਾ ਵੀ ਮਿਲ ਜੂਗੀ। ਫਿਲਹਾਲ ਇਹ ਕੇਸ ਹਜੇ ਚੱਲ ਰਿਹਾ, ਅੱਗੇ ਜੋ ਹੋਊਗਾ ਇਹ ਤਾਂ ਟਾਈਮ ਹੀ ਦੱਸੂਗਾ। ਤੇ ਇਸ ਦੇ ਨਾਲ ਹੀ ਆਪਾਂ ਆਪਣੀ ਵੀਡੀਓ ਖਤਮ ਕਰਦੇ ਹਾਂ ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।